ਇਹ ਜੋ ਵੀਡੀਓ ਤੁਸੀਂ ਦੇਖ ਰਹੇ ਹੋ ਇਹ ਸੰਭਰਾਲਾ ਦੀ ਵੀਡੀਓ ਕیسی ਜਾ ਰਹੀ ਹੈ ਤੇ ਇਸ ਦੇ ਵਿੱਚ ਇੱਕ ਨਾਈਜੀਰੀਅਨ ਮੁੰਡਾ ਇੱਕ ਵਿਦਿਆਰਥੀ ਦੱਸਿਆ ਜਾ ਰਿਹਾ ਨੌਜਵਾਨ ਇੱਕ ਔਰਤ ਦੇ ਨਾਲ ਬਲਤ ਹਰਕਤਾਂ ਕਰਦਾ ਹੋਇਆ ਵਿਖਾਇਆ ਗਿਆ ਜਿਸ ਤੋਂ ਬਾਅਦ ਉਸੇ ਵਿੱਚ ਆਈ ਔਰਤ ਵੱਲੋਂ ਉਸਨੂੰ ਤੱਕੇ ਵੀ ਮਾਰੇ ਜਾਂਦੇ ਨੇ ਲੇਕਿਨ ਫਿਰ ਵੀ ਉਹ ਨਹੀਂ ਟੱਲਦਾ ਤੇ ਔਰਤ ਨਾਲ ਵਾਰ-ਵਾਰ ਹਰਕਤਾਂ ਕਰ ਰਿਹਾ ਹੈ ਤੇ ਉੱਥੇ ਮੌਜੂਦ ਇੱਕ ਵਿਅਕਤੀ ਵੱਲੋਂ ਇਸ ਦੀ ਵੀਡੀਓ ਵੀ ਬਣਾ ਲਈ ਗਈ ਤੇ ਇਸ ਨੂੰ ਸੋਸ਼ਲ ਮੀਡੀਆ ਤੇ ਵਾਰਤ ਕਰ ਦਿੱਤਾ ਗਿਆ ਤੇ ਬਾਰੇ ਹੋ ਬਾਤ ਨਿਹੰਗ ਸਿੰਘ ਜੱਤੀ ਬੰਗਿਆਵਨ ਨੂੰ ਇਸ ਦੀ ਸਰਕਟਿੰਗ ਲਿਆ ਗਿਆ ਹੈ ਤੇ ਪੁਲਿਸ ਪ੍ਰਸ਼ਾਸਨ ਦੇ ਨਾਲ ਮਿਲ ਕੇ ਉਸ ਵਿਦਿਆਰਥੀ ਦੀ ਭਾਲ ਕੀਤੀ ਜਾ ਰਹੀ ਹੈ ਲੇਕਿਨ ਉਸ ਵਿਦਿਆਰਥੀ ਦਾ ਹਜੇ ਤੱਕ ਕੋਈ ਵੀ ਪਤਾ ਨਹੀਂ ਲੱਗਿਆ ਇਹ ਵੀਡੀਓ ਰਾਤ ਸਾਡੇ ਕੋਲ ਤਕਰੀਬ 10:30 ਵਜੇ ਸਾਡੇ ਕੋਲ ਆਈ ਸੀਗੀ ਤੇ ਉਹਦੇ ਸਬੰਧ ਦੇ ਵਿੱਚ ਚਲੋ ਆਪ ਸਵੇਰੇ ਅੱਜ ਆ ਕੇ ਪਤਾ ਕਰਿਆ ਵੀ ਇਹ ਮੌਸਲਾ ਹੈ ਕੀ ਆ ਜਿਹਦੇ ਵਿੱਚ ਆਪਾਂ ਦੇਖਿਆ ਕਿ ਨਾਈਜੀਰੀਆਰ ਬੰਦਾ ਜਿਹੜੀ ਅਸੀਂ ਵੈਰੀਫਾਈ ਕਰੀ ਹੈ ਜੀ ਇਹਦੇ ਜਿੱਥੇ-ਜਿੱਥੇ ਵੀ ਇਹ ਬੰਦੇ ਰਹਿ ਰਹੇ ਨੇ ਇੱਥੇ ਕਿਰਾਇਆਂ ਦੇ ਉੱਤੇ ਅਸੀਂ ਉੱਥੇ ਵੀ ਗਏ ਆ ਇਹ ਤੇ ਪ੍ਰਸ਼ਾਸਨ ਸਾਡੇ ਨਾਲ ਸੀਗਾ ਇਹ ਨਹੀਂ ਆਪਾਂ ਕਹਿ ਸਕਦੇ ਪ੍ਰਸ਼ਾਸਨ ਮੌਕੇ ਤੇ ਨਹੀਂ ਪ੍ਰਸ਼ਾਸਨ ਸਾਡੀ ਦੇਖੋ ਪੂਰੀ ਪ੍ਰਸ਼ਾਸਨ ਨੇ ਹੈਲਪ ਕੀਤੀ ਆ ਦੁਪਹਿਰ ਤੱਕ ਪ੍ਰਸ਼ਾਸਨ ਪਾਗਲਾ ਵਾਂਗੂ ਸਾਡੇ ਨਾਲ ਹੀ ਫਿਰੀ ਗਿਆ ਸੋ ਅਸੀਂ ਜਿਹੜੀ ਇਹਨਾਂ ਦੇ ਨਾਲ ਇਹ ਗੱਲ ਕਰ ਰਹੀ ਸੀਗੀ ਵੀ ਇੱਕ ਤਾਂ ਇਹਨਾਂ ਦੀ ਆਈਡੈਂਟੀ ਫਾਈ ਕਰਨਾ ਦੂਸਰਾ ਸਾਨੂੰ ਇਹ ਪਤਾ ਲੱਗਿਆ ਵੀ ਇਹ ਕਟਾਣੀ ਕਾਲਜ ਦੇ ਵਿੱਚ ਰਹਿ ਰਹੇ ਆ ਵੀ ਉੱਥੋਂ ਇਹਨੂੰ ਰਿਪੋਰਟ ਕੀਤਾ ਜਾਵੇ ਠੀਕ ਆ ਜੀ ਜਿਹੜੇ ਵੀ ਪਰਵਾਜ਼ ਜੋ ਵੀ ਇਹਨਾਂ ਨੂੰ ਇੱਥੇ ਰੱਖ ਰਿਹਾ ਹਨਾ ਤੇ ਉਹਨਾਂ ਦੇ ਉੱਤੇ ਵੀ ਉਹਨਾਂ ਨੂੰ ਮਤਲਬ ਕਹਿਣਾ ਚਾਹੀਦਾ ਵੀ ਇਹਨਾਂ ਦੀ ਪੂਰੀ ਜਿਹੜੀ ਹੈਗੀ ਆ ਆਇਡੈਂਟੀਫਾਈ ਸਾਰੀ ਉਹ ਪ੍ਰਸ਼ਾਸਨ ਨੂੰ ਉੱਥੇ ਦਬੇ ਜਾ ਕੇ ਮੀਨ ਸਿੰਘ ਜਿੱਥੇ ਬੰਦੀਆਂ ਵੱਲੋਂ ਪ੍ਰਸ਼ਾਸਨ ਨੂੰ ਇਹ ਅਪੀਲ ਕੀਤੀ ਗਈ ਹੈ ਕਿ ਉਸ ਵਿਦਿਆਰਥੀ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਤੇ ਜਿਸ ਕਾਲਜ ਦੇ ਵਿੱਚੋਂ ਪੜਦਾ ਏ ਉਸ ਕਾਲਜ ਦੇ ਵਿੱਚੋਂ ਉਸ ਨੂੰ ਰਿਪੋਰਟ ਕੀਤਾ ਜਾਵੇ ਅਸੀਂ ਅੱਜ ਪ੍ਰਸ਼ਾਸਨ ਨੂੰ ਨਾਲ ਲੈ ਕੇ ਗਏ ਆ ਸਾਰੇ ਪਾਸੇ ਜਿੱਥੇ ਜਿੱਥੇ ਨਾਈਜੀਰੀਅਨ ਰਹਿੰਦੇ ਨੇ ਇਹਨਾਂ ਦਾ ਪਤਾ ਵੀ ਕੀਤਾ ਬੰਦਾ ਮਿਲਿਆ ਨਹੀਂ ਜੀ ਜਿਹੜੇ ਨਾਲ ਦੇ ਨੇ ਬੰਦੇ ਸਾਰੇ ਇਹੀ ਕਹਿ ਰਹੇ ਨੇ ਵੀ ਸਾਨੂੰ ਨਹੀਂ ਪਤਾ ਕੌਣ ਆ ਜਦ ਕਿ ਉਹ ਜਾਣਦੇ ਜਰੂਰ ਸੀ ਵੀ ਬੰਦਾ ਸਾਡਾ ਹੀ ਆਪਣਾ ਹੀ ਕੀ ਕਹਣਾ ਚਾਹੁੰਦੇ ਨੇ ਪ੍ਰਸ਼ਾਸਨ ਨੂੰ ਸਾਡੀ ਪ੍ਰਸ਼ਾਸਨ ਕੋਲੋਂ ਮੁੱਖ ਮੰਤਰੀ ਸਾਹਿਬ ਕੋਲੋਂ ਇਹੀ ਬੇਨਤੀ ਆ ਵੀ ਵੀ ਜਿਹੜੇ ਹੋਸਟਲਾਂ ਦੇ ਵਿੱਚ ਰਹਿੰਦੇ ਨੇ ਪੜ੍ਹਦੇ ਨੇ ਇਹਨਾਂ ਨੂੰ ਉੱਥੇ ਹੀ ਕਮਰੇ ਦਿੱਤੇ ਜਾਣ ਇਹਾਂ ਦੀ ਪੂਰੀ ਇਡੈਂਟੀਫਿਕੇਸ਼ਨ ਪ੍ਰਸ਼ਾਸਨ ਦੇ ਕੋਲ ਹੋਣੀ ਚਾਹੀਦੀ ਆ ਤੇ ਜੋ ਇਹ ਗਲਤ ਹਰਕਤਾਂ ਕਰਦ ਨੇ ਸ਼ਹਿਰ ਦਾ ਮਾਹੌਲ ਇਹਨਾਂ ਨੇ ਪੂਰਾ ਖਰਾਬ ਕੀਤਾ ਹੋਇਆ ਸਮਰਾਲੇ ਦਾ ਜਿੱਥੋਂ ਅਸੀਂ ਇਹ ਵੈਰੀਫਿਕੇਸ਼ਨ ਕੀਤੀ ਹੈ ਜਿੱਥੇ ਰਹਿੰਦੇ ਨੇ ਉਹ ਕਹਿੰਦੇ ਵੀ ਇਹ ਹੱਦੋਂ ਹੱਦੋਂ ਪਾਰ ਚਲੇ ਜਾਂਦੇ ਨੇ ਬਿਲਕੁਲ ਨਿਰਵਸਤਰ ਹੋ ਜਾਂਦੇ ਨੇ ਨੰਗੇ ਹੋ ਕੇ ਨੱਚਦੇ ਨੇ ਸ਼ਰਾਬਾ ਪੀਂਦੇ ਨੇ ਬੱਕਰੇ ਬੁਲਾਉਂਦੇ ਨੇ ਪੂਰਾ ਮਾਹੌਲ ਖਰਾਬ ਕਰਦੇ ਨੇ ਨਾ ਕੋਈ ਉਧਰ ਜਿੱਥੇ ਰਹਿੰਦੇ ਨੇ ਨਾ ਕੋਈ ਬੰਦਾ ਜਾਂਦਾ ਤੇ ਪ੍ਰਸ਼ਾਸਨ ਅੱਗੇ ਸਮਰਾਲੇ ਪ੍ਰਸ਼ਾਸਨ ਅੱਗੇ ਸਾਡੀ ਬੇਨਤੀ ਆ ਵੀ ਇਹਨਾਂ ਤੇ ਨਾਥ ਪਾਈ ਜਾਵੇ ਨਹੀਂ ਫਿਰ ਸਾਨੂੰ ਨੱਥ ਪਾਉਣੀ ਪੈਣੀ ਆ ਇਸ ਮੌਕੇ ਸਮਾਜ ਸੇਵੀ ਜੱਤੀਬੰਦੀ ਯੂਥ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਨੇ ਵੀ ਇਸ ਘਟਨਾ ਤੇ ਨੋਟਿਸ ਲੈਂਦਿਆਂ ਹੋਇਆ ਕਿਹਾ ਹੈ ਕਿ ਬਹਾਰਲੇ ਮੁਲਕਾਤਵਾ ਕੇ ਇੱਥੇ ਪੜ੍ਹਾਈ ਕਰਨ ਵਾਲੇ ਵਿਦਿਆਰਥੀ ਵੱਡੀ ਗਿਣਤੀ ਦੇ ਵਿੱਚ ਰਹਿ ਰਹੇ ਨੇ ਤੇ ਉਹਨਾਂ ਬਖਸ਼ਾਸ਼ਨ ਤੋਂ ਮੰਗ ਕੀਤੀ ਹੈ ਕਿ ਸਮਾਜ ਵਿਰੋਧੀ ਅਨਸਰਾਂ ਦੀ ਪਛਾਣ ਦੇ ਲਈ ਇਹਨਾਂ ਨੂੰ ਕਿਰਾਇਆ ਤੇ ਕਰ ਦੇਣ ਵਾਲੇ ਮਕਾਨ ਮਾਲਕਾਂ ਨੂੰ ਇਹਨਾਂ ਦੇ ਦਸਤਾਵੇਜ਼ ਜ਼ਰੂਰੀ ਤੌਰ ਤੇ ਜਮ੍ਹਾਂ ਕਰਵਾਉਣ ਦੇ ਲਈ ਕਿਹਾ ਜਾਵੇ। ਇਹ ਜਿਹੜਾ ਵਾਕਿਆ ਹੋਇਆ ਬੜਾ ਸ਼ਰਮਨਾਕ ਹੈ। ਕਿਉਂਕਿ ਆਪਾਂ ਸਭ ਨੂੰ ਪਤਾ ਵੀ ਇੱਥੇ ਜਿਹੜੇ ਬਾਹਰੋਂ ਆਏ ਹੋਏ ਨੇ ਕਾਲੇ ਫਰ ਇੱਕ ਇੱਕ ਸ਼ਹਿਰ ਦੇ ਵਿੱਚ ਉਹ ਉਹਨਾਂ ਦਾ ਮਤਲਬ ਉਹ ਡੇਰਾ ਲਾਇਆ ਹੋਇਆ 20 20 30 30 ਇਹ ਫਿਰਦੇ ਨੇ ਇੱਥੇ ਬਾਜ਼ਾਰਾਂ ਦੇ ਵਿੱਚ ਘੁੰਮਦੇ ਛੋਟੇ ਛੋਟੇ ਕੱਪੜੇ ਪਾ ਕੇ ਵਿੱਚ ਕੁੜੀਆਂ ਵਿੱਚੇ ਮੁੰਡੇ ਫਿਰਦੇ ਨੇ ਤੇ ਨਸ਼ਾ ਕਰਦੇ ਵੀ ਨੇ ਨਸ਼ਾਏ ਵੇਚਦੇ ਵੀ ਨੇ ਸ਼ਹਿਰ ਜੇ ਕਰਦੇ ਨੇ ਤਾਂ ਕਿਤੋਂ ਲੈ ਕੇ ਆਉਂਦੇ ਹੋਣਗੇ ਜਾਂ ਵੇਚਦੇ ਹੋਣਗੇ ਫਿਰ ਇੱਥੇ ਜਿਹੜੀਆਂ ਸਾਡੀਆਂ ਬੀਬੀਆਂ ਮਾਵਾ ਭੈਣਾਂ ਸ਼ਾਮ ਨੂੰ ਕੋਈ ਸਮਾਨ ਲੈਣ ਬਾਜ਼ਾਰ 'ਚ ਨਿਕਲਦੀਆਂ ਨੇ ਤਾਂ ਉਹਨਾਂ ਨਾਲ ਛਿੜਖਾਣੇ ਵੀ ਕਰਦੀਆਂ ਨੇ ਤੇ ਰਾ ਕੱਲੇ ਐਸੀ ਤਰ੍ਹਾਂ ਇਹਨਾਂ ਨੇ ਕੱਲ ਇੱਕ ਛੇੜਖਾਨੀ ਕਰੀ ਬੀਬੀ ਨਾਲ ਤੇ ਮੌਕੇ ਤੇ ਖੈਰ ਕੋਈ ਕੋਲਤਾ ਨਹੀਂ ਸੀ ਕਿਸੇ ਨੇ ਵੀਡੀਓ ਬਣਾਈ ਪਤਾ ਲੱਗਿਆ ਵੀ ਬੜੀ ਸਾਨੂੰ ਤਾਂ ਸ਼ਰਮ ਆ ਕਿਤੇ ਦਾ ਜਿਹੜੇ ਪੰਜਾਬੀ ਨੇ ਇਹ ਧੀਆਂ ਭੈਣਾਂ ਦੀ ਇੱਜ਼ਤ ਦੀ ਰਾਖੀ ਕਰਦੇ ਸੀਗੇ ਅੱਜ ਇਹਨਾਂ ਦੇ ਧੀਆਂ ਭੈਣਾਂ ਨੂੰ ਇਹ ਚੰਦ ਲੋਕ ਆ ਕੇ ਜਿਹੜੇ ਗਲ ਹਰਕਤਾਂ ਕਰਦੇ ਨੇ ਇਹ ਛੇੜਖਾਨੀਆਂ ਕਰਦੇ ਨੇ ਤੇ ਸਾਡੇ ਲੋਕ ਤਮਾਸ਼ਾ ਬਣ ਕੇ ਦੇਖਦੇ ਨੇ ਇਹ ਸਾਨੂੰ ਬਹੁਤ ਸ਼ਰਮਨਾਕ ਗੱਲ ਹੈ ਜੀ ਜੱਗਬਾਣੀ ਟੀਵੀ ਲਈ ਸੰਜੀਤ ਗਰਗ ਦੀ ਰਿਪੋਰਟ